Sehna ਵਿੱਚ ਇਹ ਜਿਹੜਾ ਗੇਟ ਆ 3 ਸਾਲਾਂ ਤੋਂ ਇਸੇ ਤਰ੍ਹਾਂ ਲਮਕ ਰਿਹਾ। ਕੋਈ ਇੱਥੇ ਹੀਮ ਨਕੀਮ ਹੁੰਦੀ ਆ, ਕੌਣ ਜ਼ਿੰਮੇਵਾਰ? ਗਰਾਂਟ ਆਈ ਸੀ 8-9 ਲੱਖ ਦੀ।
ਜੀ।
ਇੱਕ ਕਲੱਬ ਆ ਬਲਵੰਤ ਗਾਰਗੀ ਦੇ ਨਾਂ ਤੇ ਕਲੱਬ, ਉਹਨਾਂ ਨੇ ਜਦੋਂ ਇਹਨਾਂ ਦੀ ਸਰਕਾਰ ਆ ਗਈ, ਡਾਇਰੈਕਟ ਕਲੱਬ ਨੇ ਮੋਹਣੀ ਮੋਹਣੀ ਆ ਇਹਨਾਂ ਦਾ ਕੋਈ ਪ੍ਰਧਾਨ ਤੇ ਜਿਹੜਾ ਇਹਨਾਂ ਦਾ ਹੈਗਾ ਕੁਲਦੀਪ ਸਿੰਘ ਧਾਲੀਵਾਲ, ਉਸ ਤੋਂ ਡਾਇਰੈਕਟ ਗ੍ਰਾਂਟ ਲੈ ਲਈ 8 ਲੱਖ ਰੁਪਏ।
ਜੀ। ਕੰਮ ਹੋ ਜਾਂਦੇ ਆ ਬਈ, ਲੈ ਸਕਦਾ ਕੋਈ ਕਲੱਬ ਚ ਪਿੰਡ ਦਾ ਵੀ ਪੰਚਾਇਤ ਜੀ ਚ ਇਨਵੋਲਵ ਹੀ ਨਾ ਹੋਵੇ?
ਇਹਨਾਂ ਨਹੀਂ ਨਹੀਂ, ਗੇਟ ਇਹ ਅੱਧ ਵਿਚਕਾਰ ਖੜਾਗਾ, ਢੂਲਾ ਵੀ ਨਹੀਂ ਖੋਲ੍ਹਿਆ ਗਿਆ।
ਹੂੰ
ਤੁਸੀਂ ਦੂਰੋਂ ਇਹ ਗੇਟ ਦਿਖਾਓਗੇ ਤਾਂ ਟੇਢਾ ਹੈਗਾ। ਪੰਚਾਇਤ ਘਰ ਵਿਖੇ 3 ਗੇਟ ਬਣੇ ਹੋਏ ਨੇ ਤੇ ਐਡਾ ਵੱਡਾ ਮੈਂ ਬਗਲ ਮਾਰਿਆ ਵਾ।
ਹੂੰ
ਜੇ ਤੁਸੀਂ ਇੱਕ ਵੀ ਪੈਸਾ ਦਿੱਤਾ ਤਾਂ ਮੈਨੂੰ ਲੋਕਾਂ ਦੀ ਕਚਹਿਰੀ 'ਚ ਨੰਗਾ ਕਰੋ।
ਹੂੰ
Punjab ਸਰਕਾਰ ਨੇ ਆਨਾ ਦਿੱਤਾ ਤਾਂ ਮੈਨੂੰ ਦੱਸੇ।
ਜੀ।
ਠੀਕ ਆ, ਸਾਡੇ ਪਿੰਡ ਇੱਕ ITI ਪਾਸ ਹੋਈ ਸੀ, ਮੈਂ ਸਾਰੇ ਉਹਨਾਂ ਦੇ ਸਬੂਤ ਪੇਸ਼ ਕਰ ਚੁੱਕਿਆ।
ਹੂੰ
ਸਰਕਾਰ ਨੇ ਪਾਸ ਕੀਤੀ ਸੀ, ਲਾਭ ਸਿੰਘ ਉਗੋਕੇ ਨੇ ਰੁਕਵਾਈ।
ਉਹਦੇ ਉੱਪਰ 4 ਲੱਖ ਪਹਿਲਾਂ ਆ ਚੁੱਕਿਆ ਸੀਗਾ ਤੇ ਜਿਹੜਾ ਉਹਦੀ ਯੂਸੀ ਅਸੀਂ ਦੇ ਚੁੱਕੇ ਆਂਗੇ ਹਨਾ।
ਜੀ।
ਉਸ ਤੋਂ ਬਾਅਦ ਜਿਹੜਾ ਨੈਕਸਟ ਹੈਗਾ ਉਹ ਆਪਣਾ ਪੇ ਆਊਟ ਆਪਣੇ ਕੋਲੇ ਆ ਗਿਆ ਤੇ ਬਸ ਬਹੁਤ ਜਲਦੀ ਬਣਾ ਦਾਂਗੇ।
ਹਾਂਜੀ। ਸਤਿ ਸ਼੍ਰੀ ਅਕਾਲ ਜੀ, ਸਫ਼ਰ ਟੈਲੀਵਿਜ਼ਨ ਨਾਲ ਤੁਸੀਂ ਜੁੜੇ ਹੋ, ਮੈਂ ਪਰਮਜੀਤ ਸਿੰਘ। ਅੱਜ ਪਿੰਡ Sehna 'ਚ ਖੜੇ ਆ, ਜਿਹੜਾ ਭਦੌੜ ਦੇ ਨੇੜੇ ਪੈਂਦਾ। ਗੱਲਬਾਤ ਕਰਦੇ ਆ Punjab ਸਰਕਾਰ ਦੇ ਕੀਤੇ ਹੋਏ ਕੰਮਾਂ ਦੀ। ਮੇਰੇ ਮਗਰ ਤੁਸੀਂ ਇੱਕ ਗੇਟ ਦੇਖ ਰਹੇ ਹੋ, ਜਿਹੜਾ ਇਹ ਗੇਟ ਬਣਿਆ ਹੋਇਆ ਹੈ ਪਿੰਡ Sehna ਦਾ ਮੇਨ ਗੇਟ ਬਣ ਰਿਹਾ, ਪਰ ਸੁਣਨ ਵਿੱਚ ਇਹ ਆਉਂਦਾ ਹੈ ਕਿ ਪਿਛਲੇ 3 ਸਾਲਾਂ ਤੋਂ ਇਹ ਗੇਟ ਇਸੇ ਤਰ੍ਹਾਂ ਹੀ ਰੁਕਿਆ ਹੋਇਆ ਹੈ। ਗੱਲ ਕਰਦੇ ਆ ਇਹ ਕੀ ਕਾਰਨ ਹੈ ਜੀ, ਕਿਉਂ ਇਹ ਗੇਟ ਇਸੇ ਤਰ੍ਹਾਂ ਰੁਕਿਆ ਹੋਇਆ ਹੈ?
ਮੈਂ ਦੱਸਦਾ ਜੀ, ਮੇਰੇ ਸਰਪੰਚੀ ਰਹਿੰਦੇ ਇਹ ਗ੍ਰਾਂਟ ਆਈ ਸੀ 8-9 ਲੱਖ ਦੀ।
ਜੀ।
ਇੱਕ ਕਲੱਬ ਆ ਬਲਵੰਤ ਗਾਰਗੀ ਦੇ ਨਾਂ ਤੇ ਕਲੱਬ, ਉਹਨਾਂ ਨੇ ਜਦੋਂ ਇਹਨਾਂ ਦੀ ਸਰਕਾਰ ਆ ਗਈ, ਡਾਇਰੈਕਟ ਕਲੱਬ ਨੇ ਮੋਹਣੀ ਮੋਹਣੀ ਆ ਇਹਨਾਂ ਦਾ ਕੋਈ ਪ੍ਰਧਾਨ ਤੇ ਜਿਹੜਾ ਇਹਨਾਂ ਦਾ ਹੈਗਾ ਕੁਲਦੀਪ ਸਿੰਘ ਧਾਲੀਵਾਲ, ਉਸ ਤੋਂ ਡਾਇਰੈਕਟ ਗ੍ਰਾਂਟ ਲੈ ਲਈ 8 ਲੱਖ ਰੁਪਈਆ।
ਜੀ। ਹੂੰ ਜੀ।
ਉਦੋਂ ਦਾ ਗੇਟ ਇਹ ਅੱਧ ਵਿਚਕਾਰ ਖੜਾਗਾ, ਢੂਲਾ ਵੀ ਨਹੀਂ ਖੋਲ੍ਹਿਆ ਗਿਆ।
ਹੂੰ
ਤੁਸੀਂ ਦੂਰੋਂ ਇਹ ਗੇਟ ਦਿਖਾਓਗੇ ਤਾਂ ਟੇਢਾ ਹੈਗਾ, ਜਦੋਂ ਵੀ ਮਰਜ਼ੀ ਇਹ ਡਿੱਗ ਵੀ ਸਕਦਾ।
ਜੀ। ਹੂੰ
ਠੀਕ ਆ, ਤੇ ਸ਼ੰਕੇ ਨੇ 3 ਸਾਲ 'ਚ ਆਮ ਆਦਮੀ ਦੀ ਸਰਕਾਰ ਇੰਨਾ ਪੈਸਾ ਲੈ ਕੇ ਇਹ ਗੇਟ ਨਹੀਂ ਕੰਪਲੀਟ ਕਰਾ ਸਕੀ।
ਹੂੰ ਜੀ।
ਸੋ ਇਹ ਇਹਨਾਂ ਦੀ ਸਾਰੀ ਸਟੋਰੀ ਆ ਤੇ ਇਹ ਇਹਨਾਂ ਦਾ ਕਾਰਜ ਪ੍ਰਣਾਲੀ ਹੈ।
ਹੂੰ ਜੀ।
ਤੇ ਇਹ ਗੇਟ ਦੀ ਮੈਂ ਕਹਿਣਾ ਵੀ ਇਹ ਪਿੰਡ ਤੋਂ ਅਸੀਂ ਲੈ ਕੇ ਪੂਰਾ ਪੈਸਾ ਇਹ ਤਾਂ ਗੇਟ ਤੇ ਕਰਵਾ ਦਿਆਂਗੇ ਜਦੋਂ ਕਰਾਉਣ ਤੇ ਆਏ, ਪਰ ਇਹ ਨਲਾਇਕ ਰਾਜ ਪ੍ਰਬੰਧ ਆਮ ਆਦਮੀ ਦਾ Sehna ਵਿੱਚ ਇਹ ਜਿਹੜਾ ਗੇਟ ਆ 3 ਸਾਲਾਂ ਤੋਂ ਇਸੇ ਤਰ੍ਹਾਂ ਲਮਕ ਰਿਹਾ।
ਹੂੰ ਜੀ। ਮੈਂ ਥੋੜੀ ਜਿਹੀ ਨਾ ਡੀਪਲੀ ਜਾਨਣਾ ਚਾਹੂੰਗਾ। ਤੁਸੀਂ ਕਿਹਾ ਕਿ ਜਦੋਂ ਤੁਹਾਡੇ ਮਾਤਾ ਜੀ ਸਰਪੰਚ ਬਣੇ ਆ ਉਦੋਂ ਇਹਦੀ ਗ੍ਰਾਂਟ ਆਈ ਸੀ, ਕਿੰਨੀ ਗ੍ਰਾਂਟ ਪਾਸ ਹੋਈ ਸੀ ਤੇ ਕਿੰਨੀ ਇਹਦੇ ਤੇ ਲੱਗੀ ਹੋਈ ਹੈ?
ਦੇਖੋ, ਗ੍ਰਾਂਟ ਇਹਦੀ 8 ਲੱਖ ਰੁਪਈਆ ਆਈ ਆ ਜਾਂ 8 ਲੱਖ ਜਾਂ ਕੁਛ, ਇਹਨਾਂ ਨੇ ਡਾਇਰੈਕਟ ਚੈੱਕ ਲੈ ਲਿਆ ਕਲੱਬ ਨੇ।
ਜੀ। ਜੀ।
ਜਿਹੜਾ ਇਹਨਾਂ ਦਾ ਪ੍ਰਧਾਨ ਸੀ ਮੋਹਣੀ, ਉਹਨੇ ਡਾਇਰੈਕਟ ਚੈੱਕ ਲੈ ਲਿਆ ਆਮ ਆਦਮੀ ਨੇ। ਕੀ ਇਹ ਤੇ 8 ਲੱਖ ਰੁਪਈਆ ਲੱਗ ਗਿਆ ਜਾਂ ਕਿੰਨੇ ਜਿੰਨੇ ਵੀ ਪੈਸੇ ਆਏ ਕੀ ਲੱਗ ਗਏ, ਕੀ ਉਹ ਇਹ ਕੰਪਲੀਟ ਕਿਉਂ ਨਹੀਂ ਕਰਵਾ ਸਕੇ?
ਜੀ।
ਸੋ ਮੈਂ ਇਹਨਾਂ ਨੂੰ ਦੱਸਦਾ ਆਮ ਆਦਮੀ ਵਾਲਿਆਂ ਨੂੰ ਵੀ ਤੁਹਾਡੀ ਨਲਾਇਕੀ, ਪੰਚਾਇਤ ਘਰ ਵਿਖੇ 3 ਗੇਟ ਬਣੇ ਹੋਏ ਨੇ ਤੇ ਐਡਾ ਵੱਡਾ ਮੈਂ ਬਗਲ ਮਾਰਿਆ ਵਾ, ਜੇ ਤੁਸੀਂ ਇੱਕ ਵੀ ਪੈਸਾ ਦਿੱਤਾ ਤਾਂ ਮੈਨੂੰ ਲੋਕਾਂ ਦੀ ਕਚਹਿਰੀ 'ਚ ਨੰਗਾ ਕਰੋ।
ਜੀ।
ਠੀਕ ਆ, ਮੈਂ ਚਾਹੇ ਆਪਦੇ ਪੱਲੋਂ ਚਾਹੇ ਲੋਕਾਂ ਤੋਂ ਲੈ ਕੇ ਫੰਡ, ਮੈਂ ਐਡੇ ਗੇਟ ਕੰਪਲੀਟ ਕਰਾ ਕੇ ਬੈਠਾ ਅੱਜ।
ਜੀ।
ਮੇਰੇ ਤੇ 3-3 ਸਾਲ ਉਹ ਗੇਟ ਸਾਡੇ ਪਿੰਡ ਦੀ ਪਹਿਚਾਨ ਬਣ ਚੁੱਕੇ ਨੇ। ਸੋ ਇਹਨਾਂ ਨੇ ਵੀ ਬਣਾਉਣਾ ਚਾਹਿਆ, ਇਹਨਾਂ ਨੇ ਸਰਕਾਰ ਦੇ ਪੈਸੇ ਤੋਂ ਨਹੀਂ ਕੰਪਲੀਟ ਕਰਾ ਸਕੇ।
ਜੀ।
ਸੋ ਇਹ ਇਹਨਾਂ ਦਾ ਵਿਕਾਸ ਹੈ। ਇਹ ਗਾਡਰ ਵਿੱਚ ਪਏ ਨੇ, ਠੀਕ ਆ, ਦੂਰੋਂ ਇਹ ਤੁਸੀਂ ਸ਼ੋਅ ਕਰਿਓ, ਟੇਢਾ ਹੋਇਆ ਪਿਆ ਗੇਟ।
ਜੀ।
ਜੇ ਕੋਈ ਇੱਥੇ ਹੀਮ ਨਕੀਮ ਹੁੰਦੀ ਆ, ਕੌਣ ਜ਼ਿੰਮੇਵਾਰ ਆ? ਸੋ ਮੈਂ ਸਾਰੀ ਸਟੋਰੀ ਇਹ ਗੇਟ ਤੋਂ ਹੀ ਸ਼ੁਰੂ ਹੋਈ ਆ, ਗੇਟ ਤੋਂ ਹੀ ਖਤਮ ਆ।
ਨਹੀਂ,
ਇੰਨੇ ਕੁ ਜੋਗੇ ਨੇ ਇਹ ਪਿੰਡ 'ਚ ਕੰਮ ਦੇ।
ਜੀ, ਤੁਸੀਂ ਕਲੱਬ ਦਾ ਜ਼ਿਕਰ ਕਰਦੇ ਹੋ, ਮਾਫੀ ਚਾਹੁੰਦਾ ਤੁਹਾਡੀ ਗੱਲ ਵਿੱਚ ਹੈ, ਕਲੱਬ ਦਾ ਜ਼ਿਕਰ ਕਰ ਦੋ, ਇਹ ਗੇਟ ਕਲੱਬ ਨੇ ਬਣਾਉਣਾ ਸੀ ਜਾਂ ਪੰਚਾਇਤ ਨੇ ਬਣਾਉਣਾ ਸੀ?
ਹੁਣ ਤੱਕ ਜਿਹੜਾ ਨਹੀਂ, ਕਲੱਬ ਨੇ। ਇਹ ਹੁੰਦਾ ਤਾਂ ਜਿਹੜੀ ਗ੍ਰਾਂਟ ਆਉਂਦੀ ਆ ਵੀ ਪੰਚਾਇਤ ਦੇ ਖਾਤੇ 'ਚ ਆਵੇ, ਪੰਚਾਇਤ ਕੰਮ ਕਰਵਾਵੇ।
ਜੀ।
ਇਹਨਾਂ ਨੇ ਪੰਚਾਇਤ ਤੋਂ ਵੱਖ ਆਪਣੇ ਆਪਣੇ ਅਕਾਊਂਟ 'ਚ ਚੈੱਕ ਪਵਾ ਲਿਆ।
ਜੀ।
ਇਹਨਾਂ ਨੇ ਆਪਣੇ ਆਪ ਨੂੰ ਚੈੱਕ ਲੈ ਲਿਆ। ਤਾਂ ਮੈਂ ਕਿਹਾ ਫਿਰ ਵੀ ਕੋਈ ਗੱਲ ਨਹੀਂ, ਜੇ ਤੁਸੀਂ ਲੈ ਕੇ ਕੰਮ ਕਰਾਓਗੇ ਕਰਵਾਓ। ਸੋ ਫਿਰ ਇਹਨਾਂ ਨੇ ਇਹ ਅਧੂਰਾ ਕੰਮ ਜਿਹੜਾ ਪਿਆ 3 ਸਾਲਾਂ ਤੋਂ, ਇਹ ਇਹਨਾਂ ਦੀ ਕਾਰਜ ਪ੍ਰਣਾਲੀ ਹੈ। ਮੈਨੂੰ ਦੱਸਣ ਇੱਕ ਪੈਸਾ ਇਹਨਾਂ ਨੇ ਪਿੰਡ 'ਚ ਲਾਇਆ ਹੋਵੇ।
ਜੀ।
ਜਿਹੜਾ ਹੁਣ ਪੈਸਾ ਲੱਗ ਰਿਹਾ ਪਿੰਡ 'ਚ ਪੰਚਾਇਤ ਨੂੰ ਆਉਂਦਾਗਾ, ਉਹ ਇੱਕ ਸਿਸਟਮ ਥਰੂ ਆਉਂਦਾ। ਉਹਦਾ ਜਿਹੜਾ ਵਿੱਤ ਕਮਿਸ਼ਨ ਆ ਉਹ 'ਚ ਪੈਸੇ ਆਉਣੇ ਆ, ਜਿਹੜਾ ਪਿੰਡ ਦੀ ਸਾਡੀ ਹਿੱਸੇਦਾਰੀ ਉਹ ਪੈਸੇ ਆਉਣੇ ਆ। Punjab ਸਰਕਾਰ ਨੇ ਆਨਾ ਦਿੱਤਾ ਤਾਂ ਮੈਨੂੰ ਦੱਸੇ।
ਜੀ।
ਠੀਕ ਆ, ਸਾਡੇ ਪਿੰਡ ਇੱਕ ITI ਪਾਸ ਹੋਈ ਸੀ, ਮੈਂ ਸਾਰੇ ਉਹਨਾਂ ਦੇ ਸਬੂਤ ਪੇਸ਼ ਕਰ ਚੁੱਕਿਆ, ਸਰਕਾਰ ਨੇ ਪਾਸ ਕੀਤੀ ਸੀ, ਲਾਭ ਸਿੰਘ ਉਗੋਕੇ ਨੇ ਰੁਕਵਾਈ।
ਜੀ।
ਸੇ ਤਾਂ ਚੱਲਦੇ ਵੱਡੇ ਕੰਮਾਂ ਨੂੰ ਇਹਨਾਂ ਨੇ ਰੁਕਵਾਇਆ। ਇਹ ਕੀ, ਇਹ ਬੰਦਰ ਕਿਆ ਜਾਣੇ ਅਦਰਕ ਕਾ ਸਵਾਦ, ਇਹ ਕਹੇਗੀ ਨਾ ਕਹਾਵਤ। ਸੋ ਇਹ ਇਹਨਾਂ ਦੀ ਕਾਰਜ ਪ੍ਰਣਾਲੀ ਆ ਟੋਟਲ। ਮੈਂ ਇਸ ਗੇਟ ਦੀ ਮੰਗ ਕਰਦਾ ਵੀ ਇਹ ਤੁਹਾਡੀ ਨਲਾਇਕੀ, ਨਲਾਇਕ ਰਾਜ ਪ੍ਰਬੰਧ ਦੀ ਜਿਉਂਦੀ ਜਾਗਦੀ ਤਸਵੀਰ ਹੈ। ਇਹਨੂੰ ਜਲਦੀ ਕੰਪਲੀਟ ਕਰੋ, ਨਹੀਂ ਤੁਹਾਨੂੰ ਆੜੇ ਹੱਥੇ ਲਵਾਂਗੇ ਅਸੀਂ।
ਕਿਤੇ ਤੁਹਾਡਾ ਉਹ MLA ਲਾਭ ਸਿੰਘ ਨਾਲ ਜਿਹੜਾ ਝਗੜਾ ਜਿਹਾ ਹੋਇਆ ਸੀ, ਉਹਦੇ ਕਾਰਨ ਤਾਂ ਨਹੀਂ ਕੰਮ ਰੁਕਿਆ ਹੋਇਆ?
ਨਹੀਂ, ਇਹ ਤਾਂ ਇਹਨਾਂ ਨੇ ਗ੍ਰਾਂਟ ਹੀ ਆਪਦੇ ਖਾਤੇ 'ਚ ਪਵਾਈ ਹੈ ਨਾ, ਸਰਕਾਰ ਤੋਂ ਡਾਇਰੈਕਟ ਆਪਦੇ ਖਾਤੇ 'ਚ ਗ੍ਰਾਂਟ ਪਵਾ ਲਈ। ਮੈਂ ਕਿਹਾ ਕੋਈ ਗੱਲ ਨਹੀਂ, ਚੈੱਕ ਵੀ ਜਾ ਕੇ ਉੱਥੋਂ ਆਪ ਫੜ ਲਿਆ।
ਡੀਸੀ ਤੋਂ। ਸੋ ਮੈਂ ਕਹਿਣਾ ਵੀ ਜੇ ਤੁਸੀਂ ਇਹ ਚੀਜ਼ ਹੱਥ 'ਚ ਲਈ, ਇਹਨੂੰ ਪੂਰਾ ਤਾਂ ਕਰੋ ਲਾਹਣਤੀ।
ਕੀ ਪੰਚਾਇਤ ਬਿਨਾਂ ਇਹ ਕੰਮ ਹੋ ਜਾਂਦੇ ਆ ਬਈ? ਲੈ ਸਕਦਾ ਕੋਈ ਕਲੱਬ 'ਚ ਪਿੰਡ ਦਾ ਵੀ ਪੰਚਾਇਤ ਜੀ ਚ ਇਨਵੋਲਵ ਹੀ ਨਾ ਹੋਵੇ?
ਇਹਨਾਂ ਨਹੀਂ, ਪੰਚਾਇਤ ਤੋਂ ਬਿਨਾ ਗ੍ਰਾਂਟ ਨਹੀਂ ਆਉਣੀ ਚਾਹੀਦੀ, ਪਰ ਇਹਨਾਂ ਨੇ ਫਿਰ ਵੀ ਲੈ ਲਈ।
ਜੀ। ਇਹ ਕਿਹੜੇ ਪ੍ਰਬੰਧ 'ਚ ਹੋਇਆ, ਇਹ ਕਿਉਂ ਹੋਇਆ? ਅਸਲ 'ਚ ਇਹਦਾ ਜ਼ਿੰਮੇਵਾਰ ਕੌਣ ਆ ਫਿਰ ਇਹ ਕੰਮ ਦਾ?
ਜੁੰਮੇ ਦਾ ਇਹ ਨਕਾਰਾ ਰਾਜ ਪ੍ਰਬੰਧ ਆ।
ਜੀ।
ਕੁਲਦੀਪ ਸਿੰਘ ਧਾਲੀਵਾਲ ਨੇ ਕਿਸੇ ਫੰਡ ਚੋਂ ਇਹਨਾਂ ਨੂੰ ਡਾਇਰੈਕਟ ਕਲੱਬ ਨੂੰ ਚੈੱਕ ਦੇਤਾ।
ਹੂੰ।
ਤੇ ਜੇ ਮੈਂ ਤਾਂ ਤੁਹਾਡੇ ਤੋਂ ਇਹੀ ਮੰਗ ਕਰਦਾ ਨਾ ਵੀ ਮੈਂ ਪੰਚਾਇਤ ਘਰ 3 ਗੇਟ ਬਣਾਏ ਨੇ, ਐਡਾ ਵੱਡਾ ਮੈਂ ਉੱਥੇ ਬਗਲ ਮਾਰਿਆ, ਜੇ ਤੁਸੀਂ ਪੰਜੀ ਵੀ ਉਹਦੀ ਸਾਬਤ ਕਰ ਦੋ ਵੀ ਸਰਕਾਰ ਨੇ ਮੈਨੂੰ ਦਿੱਤੀ ਆ, ਤਾਂ ਮੈਂ ਗਲ ਲਹਾ ਦੂੰ।
ਜੀ। ਹੂੰ। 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 ਜੀ।
ਪਰ ਸਾਡੇ ਕੰਮ 'ਚ ਤੇ ਇਹਨਾਂ ਦੇ ਕੰਮ 'ਚ ਇਹੀ ਫਰਕ ਆ, ਸਰਕਾਰਾਂ ਕੰਮ ਕੰਪਲੀਟ ਨਹੀਂ ਕਰਾ ਸਕੀਆਂ।
ਹੂੰ। ਹੂੰ।
ਮੈਂ ਇੱਕ ਅਦਨਾ ਜਿਹਾ ਬੰਦਾ ਲੋਕਾਂ ਦੇ ਸਹਿਯੋਗ ਨਾਲ ਗੇਟ ਕੰਪਲੀਟ ਕਰਾ ਕੇ ਪਿੰਡ ਨੂੰ ਸੌਂਪ ਤੇ।
ਜੀ।
ਸੋ ਇਹ ਫਰਕ ਆ।
ਹੂੰ। ਕੀ ਤੁਸੀਂ ਕਦੇ ਕੀਤੀ ਸੀ ਕਲੱਬ ਨਾਲ ਗੱਲ ਕਿ ਭਾਈ ਆਪਣਾ ਪੈਸਾ ਲੱਗਿਆ, ਆਪਣੇ ਪਿੰਡ ਲਈ ਆਇਆ ਸੀ, ਉਹਨੂੰ ਪੈਸਾ ਲੱਗਿਆ ਕਿੱਥੇ ਆ ਦੱਸੋ, ਜਾਂ ਹੋਣ ਵਾਲੀ ਪੰਚਾਇਤ ਨੇ ਜਾਣਨ ਦੀ ਕੋਸ਼ਿਸ਼ ਨਹੀਂ ਕੀਤੀ?
ਉਹ ਤਾਂ ਬੇਈਮਾਨੀ ਭਰਪੂਰ ਇਹਨਾਂ ਦਾ ਸਿਸਟਮ ਆ ਨਾ। ਕਲੱਬ ਦਾ ਜਿਹੜਾ ਉਹ ਮੋਹਣੀ ਮੋਹਣੀ ਆ ਇਹਨਾਂ ਦਾ ਕੋਈ ਆਮ ਆਦਮੀ ਦਾ ਲੀਡਰ, ਉਹਨੇ ਕੀਤਾ ਹੀ ਇਹ ਵੀ ਪੈਸੇ ਮੈਂ ਲਵਾਂ।
ਜੀ। ਹੂੰ।
ਅਸੀਂ ਉਹ 'ਚ ਕੋਈ ਦਖਲਅੰਦਾਜ਼ੀ ਨਹੀਂ ਕੀਤੀ ਵੀ ਭਾਈ ਠੀਕ ਆ ਤੂੰ ਪੈਸੇ ਲੈ ਲੈ, ਤੂੰ ਬਣਾ ਦੇ।
ਜੀ।
ਤੇ ਜੇ ਉਹਨਾਂ ਨੇ ਕੰਮ ਸ਼ੁਰੂ ਕੀਤਾ ਤਾਂ 3 ਸਾਲਾਂ ਤੋਂ ਗੇਟ ਲਮਕਦਾ, ਟੇਢਾ ਗੇਟ ਆ, ਇਹਦਾ ਲੈਂਟਰ ਟੇਢਾ, ਉਵੇਂ ਸਾਰੇ ਫੱਟੇ ਖੜੇ।
ਹੂੰ।
ਇੱਥੇ ਜੇ ਕੋਈ ਹੀਮ ਕੀਮ ਹੁੰਦੀ ਆ, ਕੌਣ ਜ਼ਿੰਮੇਵਾਰ?
ਹੂੰ। ਜੀ, ਮਤਲਬ ਤੁਹਾਨੂੰ ਲੱਗਦਾ ਕਿ ਇਹਦਾ ਡਿੱਗਣ ਦਾ ਖਾਸਤਾ ਇਹ ਕਦੋਂ ਵੀ ਨੁਕਸਾਨ ਦੇ ਸਕਦਾ?
ਕੌਣ ਜ਼ਿੰਮੇਵਾਰ? ਬਿਲਕੁਲ ਆ ਗਾਡਰ ਤਾਂ ਵਿੱਚ ਪਿਆ, ਤੁਸੀਂ ਆ ਕੈਮਰਾ ਮਾਰੋ, ਦੂਰੋਂ ਮਾਰੋ, ਟੇਢਾ ਗਾ, ਠੀਕ ਆ।
ਬਿਲਕੁਲ ਜੀ। ਹੂੰ।
3 ਸਾਲਾਂ ਤੋਂ ਲਾਹਣਤੀਆਂ ਤੋਂ ਇੱਕ ਗੇਟ ਨਹੀਂ ਕੰਪਲੀਟ ਹੋਇਆ।
ਜੀ।
ਅਸੀਂ ਐਡੀਆਂ ਐਡੀਆਂ ਬਿਲਡਿੰਗਾਂ ਪਾ ਕੇ ਤੁਸੀਂ ਸਾਡੇ ਪੈਸੇ ਰੋਕਤੇ, ਫਿਰ ਵੀ ਅਸੀਂ ਮਰਦੇ ਨਹੀਂ, ਜਿਉਂਦੇ ਆ, ਜਿਉਂਦੇ ਆ।
ਹੂੰ। ਜੀ। ਹੂੰ। ਜੀ, ਕਾਰਨ ਕਦੇ ਦੱਸਿਆ ਗਿਆ ਕਿ ਭਾਈ ਕਾਰਨ ਕੀ ਹੈ ਰੁਕਣ ਦਾ, ਕੋਈ ਗੱਲਬਾਤ ਹੋਈ ਕਦੇ?
ਦੇਖੋ ਉਸ ਤੋਂ ਬਾਅਦ ਤਾਂ ਮੈਨੂੰ ਸਸਪੈਂਡ ਕਰਤਾ, ਤੇ ਪਰ ਕਾਫੀ ਲੋਕ ਕਹਿੰਦੇ ਆ ਇੱਥੇ ਜਿਹੜੇ ਲੰਘਦੇ ਨੇ, ਯਾਰ ਬਈ ਗੇਟ ਉਵੇਂ ਹੀ ਖੜਾ, ਠੀਕ ਆ, ਵੀ ਇਹਦੀ ਬੇਕਦਰੀ ਕੀਤੀ ਆ, ਇੰਨਾ ਪੈਸਾ ਲੱਗਿਆ ਸਰਕਾਰ ਦਾ, ਤੇ 6-7 ਲੱਖ ਰੁਪਇਆ ਲਾ ਕੇ ਜਾਂ 8 ਲੱਖ ਜਿੰਨਾ ਵੀ ਚੈੱਕ ਆਇਆ ਉਹਦੀ ਮਿਲ ਜੂਗਾ, ਰਿਕਾਰਡ ਮਿਲ ਜੂਗਾ, ਠੀਕ ਆ।
ਹੂੰ। ਜੀ। ਹੂੰ। ਜੀ।
ਇਹਨਾਂ ਨੇ ਆਪਦੇ ਖਾਤੇ 'ਚ ਕਲੱਬ ਨੇ ਪਵਾ ਲਿਆ। ਹੁਣ ਇੱਥੇ ਪੰਜੀ ਲਾਈ ਆ ਕਿ ਨਹੀਂ ਆਇਆ, ਕਿੰਨਾ ਪੈਸਾ ਲੱਗਿਆ ਤੁਹਾਡੇ ਮੂਹਰੇ ਆ, ਅਨਕੰਪਲੀਟ ਖੜਾ।
ਹੂੰ। ਜੀ।
ਸੋ ਇਹਨੂੰ ਜਾਂ ਤਾਂ ਕੰਪਲੀਟ ਕਰਾਓ, ਨਹੀਂ ਜਿਹੜੀ ਆ ਆਉਣ ਵਾਲੇ ਸਮੇਂ 'ਚ ਡਲਾ ਤੋਂ ਡਲਾ ਹੋਤਾ ਹੈ, ਫਿਰ ਕਹਾਂ ਸੇ ਚਲਾ ਹੋਤਾ ਹੈ, ਇਹ ਪਤਾ ਲੱਗੂ ਇਹਨਾਂ ਨੂੰ।
ਹੂੰ। ਜੀ। ਹੂੰ। ਮੈਂ ਚਾਹਾਂਗਾ ਤੁਹਾਨੂੰ ਤੁਸੀਂ ਉਹ ਕਲੱਬ ਦੇ ਮੈਂਬਰ ਜਿਹਦਾ ਨਾਮ ਲੈਂਦੇ ਹੋ ਮੋਹਣੀ, ਉਹਦਾ ਨੰਬਰ ਵੀ ਦਿਓ ਜੇ, ਅਸੀਂ ਵੀ ਗੱਲਬਾਤ ਕਰਾਂਗੇ ਇਹ ਵੀਡੀਓ ਤੇ, ਉਹਨਾਂ ਦਾ ਪੱਖ ਜਾਣਾਂਗੇ ਕੀ ਕੀ ਕਹਿਣਾ ਚਾਹੁੰਦੇ ਆ।
ਬਿਲਕੁਲ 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 ਬਿਲਕੁਲ।
ਸੋ ਤੁਸੀਂ ਇਸ ਗੱਲਬਾਤ ਨੂੰ ਕਿਵੇਂ ਵੇਖਦੇ ਹੋ? ਕੀ ਵਾਕਈ ਹੀ ਪੰਚਾਇਤ ਤੋਂ ਬਾਹਰ ਹੋ ਕੇ ਇਦਾਂ ਕੰਮ ਹੋ ਜਾਂਦੇ ਆ, ਜਾਂ ਇਹ ਕਿਵੇਂ ਕੰਮ ਨੂੰ ਸਹੀ ਹੋਇਆ ਜਾਂ ਗਲਤ ਹੋਇਆ? ਕਮੈਂਟ ਸੈਕਸ਼ਨ ਵਿੱਚ ਜਰੂਰ ਜੁੜਨਾ, ਜੁੜੇ ਰਹੋ ਸਫਰ ਟੈਲੀਵਿਜ਼ਨ ਨਾਲ। ਧੰਨਵਾਦ। ਹੈਲੋ
ਹਾਂਜੀ।
ਬਾਈ ਜੀ, ਮੋਹਣੀ ਨਾਲ ਗੱਲ ਹੋ ਰਹੀ ਹੈ ਜੀ?
ਹਾਂਜੀ ਹਾਂਜੀ ਹਾਂ ਜੀ।
ਬਾਈ ਜੀ, ਸਫਰ ਟੈਲੀਵਿਜ਼ਨ ਤੋਂ ਗੱਲ ਕਰ ਰਿਹਾ ਪਰਮਜੀਤ।
ਜੀ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰੇ। ਇੱਕ ਨਾ ਵੀਰੇ ਤੁਹਾਡੇ ਰਿਪੋਰਟ ਬਣਵਾਈ ਸੀ ਸੁਖਜਿੰਦਰ ਸਿੰਘ ਕਲਕੱਤਾ ਨੇ, ਅਸੀਂ ਪਿੰਡ ਆਏ ਸੀ ਤੁਹਾਡੇ।
ਜੀ।
ਤੁਹਾਡਾ ਜਿਹੜਾ ਕਲੱਬ ਵੱਲੋਂ ਗੇਟ ਬਣ ਰਿਹਾ, ਉਹ ਗੇਟ ਕਹਿ ਰਿਹਾ ਕਿ ਉਹ 'ਤੇ ਜਿਹੜਾ ਪੂਰਾ ਪੈਸਾ ਆਇਆ ਸੀ ਉਹ ਪੂਰਾ ਨਹੀਂ ਲੱਗਿਆ।
ਹਾਂਜੀ।
ਉਹ ਦੱਸ ਸਕਦੇ ਹੋ ਕਿਉਂ ਰੁਕਿਆ ਹੋਇਆ? ਉਹਦੇ ਚੋਂ ਗਾਡਰਾਂ ਵੀ ਨਹੀਂ ਹਜੇ ਤੱਕ ਕੱਢੀਆਂ ਗਈਆਂ।
ਉਹਦੇ ਉੱਪਰ 4 ਲੱਖ ਪਹਿਲਾਂ ਆ ਚੁੱਕਿਆ ਸੀਗਾ ਤੇ ਜਿਹੜਾ ਉਹਦੀ ਜੂਸੀ ਅਸੀਂ ਦੇ ਚੁੱਕੇ ਆਂਗੇ ਹਨਾ।
ਜੀ।
ਉਸ ਤੋਂ ਬਾਅਦ ਜਿਹੜਾ ਨੈਕਸਟ ਹੈਗਾ ਉਹ ਆਪਣਾ ਪੇ ਆਊਟ ਆਪਣੇ ਕੋਲੇ ਆ ਗਿਆ ਤੇ ਬਸ ਬਹੁਤ ਜਲਦੀ ਬਣਾ ਦਾਂਗੇ ਆਪਾਂ।
ਹਾਂਜੀ। ਓਕੇ ਜੀ। ਪਹਿਲਾਂ ਬਾਈ ਉਹ 4 ਲੱਖ ਉਸ ਤੇ ਲੱਗ ਗਿਆ ਗੇਟ ਤੇ?
ਹਾਂ ਹਾਂ ਜੀ, ਹਾਂ ਹਾਂ, 4 ਲੱਖ ਲੱਗ ਗਿਆ।
ਠੀਕ ਹੈ ਜੀ।
ਹਾਂਜੀ।
ਤੇ ਉਹਦੇ ਚੋਂ ਹਲੇ ਢੁੱਲੇ ਢੁੱਲੇ ਵਾਲੀਆਂ ਗਾਡਰਾਂ ਵੀ ਨਹੀਂ ਕੱਢੀਆਂ, ਕਾਫੀ ਟਾਈਮ ਲੱਗ ਗਿਆ ਨਾ ਉਹਦੇ ਤੇ।
ਉਹ ਢੂਲੇ ਦੀ ਗੱਡ ਤਾਂ ਫਸੀ ਵੀ ਆ, ਉਹ ਤਾਂ ਵੈਸੇ ਹੀ ਫਸ ਗਈ ਉਹਦੇ ਵਿੱਚ। ਉਹ ਤਾਂ ਪੱਕੀ ਫਿੱਟ ਹੋ ਗਈ।
ਠੀਕ ਹੈ ਜੀ। ਓਕੇ ਓਕੇ ਜੀ।
ਹਾਂ ਜੀ।
ਠੀਕ ਹੈ ਬਾਈ ਜੀ, ਵੀਡੀਓ ਕਰਨੀ ਆ ਤੁਹਾਡੀ, ਖਬਰ ਚਲਾਉਣੀ ਆ ਤੇ ਉਹ 'ਚ ਤੁਹਾਡੀ ਰਿਕਾਰਡਿੰਗ ਚਲਾਵਾਂਗੇ ਜੀ।
ਓਕੇ ਓਕੇ ਭਾਜੀ, ਕੋਈ ਗੱਲ ਨਹੀਂ।
ਓਕੇ ਬਾਈ ਜੀ, ਸ਼ੁਕਰੀਆ।
ਠੀਕ ਹੈ।